ਦੋਵਾਂ ਬਾਰਡਰਾਂ ਤੇ ਜਿਹੜੇ ਮੋਰਚੇ ਲੱਗੇ ਹੋਏ ਆ ਕਿਸਾਨ ਮਜ਼ਦੂਰਾਂ ਦੇ, ਉਹਦਾ 20ਵਾਂ ਦਿਨ ਆ। ਅੱਜ ਅਸੀਂ ਸ਼ਹੀਦ ਸ਼ੁਭਕਰਨ ਸਿੰਘ ਜੀ ਦੇ ਜੱਦੀ ਪਿੰਡ ਬੱਲੋ ਵਿੱਚ ਪਹੁੰਚੇ ਹੋਏ ਆ, ਜਿੱਥੇ ਪੰਡਾਲ ਸੱਜ ਕੇ ਤਿਆਰ ਹੈਗਾ ਵਾ ਅੱਜ ਸ਼ਹੀਦੀ ਸਮਾਗਮ ਮਨਾਉਣ ਨੂੰ। ਉੱਤਰ ਭਾਰਤ ਦੇ ਸੂਬੇ ਅਤੇ ਪੰਜਾਬ ਦੇ ਵਾਸੀ ਅੱਜ ਮੋਦੀ ਸਰਕਾਰ ਦੀਆਂ ਇਕੱਠ ਕਰਨ ਤੋਂ ਬਾਅਦ ਅੱਖਾਂ ਖੋਲ੍ਹ ਦੇਣਗੇ। ਦੂਸਰਾ, ਜਿਵੇਂ ਹੰਝੂ ਗੈਸ ਦੀ ਵਰਤੋਂ ਕੀਤੀ ਗਈ ਆ ਔਰ ਉਹਦੇ ਨਾਲ ਜਿਵੇਂ ਹਜ਼ਾਰਾਂ ਹਜ਼ਾਰ ਲੋਕਾਂ ਨੂੰ ਦਮੇ ਦੀ ਸਮੱਸਿਆ ਆ ਰਹੀ ਆ, ਛਾਤੀ ਦੀਆਂ ਸਮੱਸਿਆ ਆ ਰਹੀਆਂ, ਅੱਖਾਂ ਦੀਆਂ ਸਮੱਸਿਆ ਆ ਰਹੀਆਂ, ਜਿਵੇਂ ਪਲਾਸਟਿਕ ਦੀਆਂ ਗੋਲੀਆਂ ਵਰਤੀਆਂ ਗਈਆਂ, ਜਿਵੇਂ 12 ਬੋਰ ਦੀ ਰਫਲ ਦੀ ਵਰਤੋਂ ਕੀਤੀ ਗਈ, ਐਸਐਲਆਰ ਦੀ ਵਰਤੋਂ ਕੀਤੀ ਗਈ। ਇੱਕ ਕਿਸਾਨ ਸਾਡਾ ਸ਼ਹੀਦ ਹੋਇਆ, ਇੱਕ ਦੀ ਅੱਖ ਜਾਂਦੀ ਰਹੀ ਆ, ਇੱਕ ਜਿਹੜਾ ਸੀਗਾ ਉਹਦੀਆਂ ਲੱਤਾਂ ਤੋੜੀਆਂ ਗਈਆਂ, 12 ਇੰਜਰੀ ਨੇ ਉਹਨੂੰ, ਇੱਕ ਦੇ ਬਾਹਾਂ 'ਚੋਂ ਜਿਹੜੀ ਗੋਲੀ ਆਰ ਪਾਰ ਹੋਈ ਹੈਗੀ ਆ ਔਰ 500 ਤੋਂ ਉੱਪਰ ਸਾਡੇ ਇੰਜਰਡ ਹੋਏ ਹੈਗੇ ਆ। ਔਰ ਹਰਿਆਣਾ ਤੇ ਪੰਜਾਬ ਵਾਲੀ ਜਿਹੜੀ ਸਰਹੱਦ ਆ, ਇਹ ਲਾਈਨ ਆ, ਇਹ ਐਂ ਲੱਗਦੀ ਜਿਵੇਂ ਕੌਮਾਂਤਰੀ ਸਰਹੱਦ ਹੋਵੇ, ਕੋਈ ਪਾਕਿਸਤਾਨ ਜਾਂ ਚੀਨ ਵਾਲੀ ਸਰਹੱਦ ਹੋਵੇ, ਜੋ ਮੋਦੀ ਸਰਕਾਰ ਕਰ ਰਹੀ ਹੈਗੀ ਆ। ਔਰ ਜਿਵੇਂ ਕੱਲ੍ਹ ਉਹਨੇ ਲਖੀਮਪੁਰ ਖੀਰੀ ਦੇ ਮੁੱਖ ਦੋਸ਼ੀ ਨੂੰ ਸਜ਼ਾ ਮੁਕਤ ਕੀਤਾ ਹੈਗਾ ਵਾ, ਉਹ ਸਾਰਾ ਕੁਝ ਦੇਸ਼ ਦੇਖ ਰਿਹਾ ਹੈਗਾ ਔਰ ਦੇਸ਼ ਇਸ ਗੱਲਾਂ ਲਈ ਕਦੀ ਮਾਫ ਨਹੀਂ ਕਰੂਗਾ ਅਜਿਹੀ ਮੋਦੀ ਸਰਕਾਰ ਨੂੰ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਅੰਦੋਲਨ ਹੋਰ ਤੇਜ਼ ਤੇ ਵੱਡਾ ਹੋਣਾ ਵਾ। ਔਰ ਜਿਹੜੇ ਪੰਜਾਬ ਦੇ ਭਾਜਪਾ ਦੇ ਲੀਡਰਸ ਨੇ, ਉਹਨਾਂ ਦੀ ਜ਼ਮੀਰ ਆਵਾਜ਼ ਨਹੀਂ ਦੇ ਰਹੀ ਵੀ ਇਹੋ ਜਿਹੀ ਕਿਸਾਨਾਂ ਦੀ ਕਾਤਲ ਸਰਕਾਰ ਜਾਂ ਕਾਤਲ ਪਾਰਟੀ ਨੂੰ ਛੱਡ ਦਈਏ। ਔਰ ਇਹ ਤੋਂ ਗਾਹਾਂ ਜਿਹੜੇ ਕਮਲ ਨਾਥ ਜੀ ਨੇ, ਜਦੋਂ ਦੇ ਭਾਜਪਾ 'ਚ ਆ ਗਏ ਨੇ, ਮਨਜਿੰਦਰ ਸਿੰਘ ਸਿਰਸਾ ਜੀ ਉਹਦੇ ਵਾਲੇ ਬੋਲ ਨਹੀਂ ਰਹੇ ਗੇ। ਪਹਿਲੋਂ ਤੋਂ ਉਹਨਾਂ ਦੇ ਸਿੱਖ ਦੰਗਿਆਂ ਦੇ ਇਲਜ਼ਾਮ ਸੀਗੇ, ਹੁਣ ਜਦੋਂ ਭਾਜਪਾ 'ਚ ਆ ਗਏ ਧੋਤਾ ਗਿਆ। ਔਰ ਜਿਵੇਂ ਸਰਕਾਰ ਦੇ ਕੁਝ ਟਾਊਟ, ਜਿਵੇਂ ਸਰਕਾਰੀ ਮੀਡੀਆ, ਇੱਥੇ ਵੀ ਦੋ ਜਥੇਬੰਦੀਆਂ, ਕੱਲਾ ਡੱਲੇਵਾਲ ਸਾਹਿਬ ਦਾ ਨਾਂ ਲੈ ਕੇ, ਪੰਧੇਰ ਦਾ ਨਾਂ ਲੈ ਕੇ ਬੋਲ ਰਿਹਾ। ਇਹ ਦੋ ਜਥੇਬੰਦੀਆਂ ਦਾ ਨਹੀਂ ਹੈਗਾ ਮੋਰਚਾ, ਇਹ ਮੋਰਚਾ ਦੋ ਫੋਰਮਾਂ ਦਾ ਵਾ, ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ, ਦੋਨਾਂ ਵਿੱਚ ਸੈਂਕੜੇ ਸੈਂਕੜੇ ਜਥੇਬੰਦੀਆਂ, 200 ਪਲੱਸ ਜਥੇਬੰਦੀਆਂ ਦਾ ਇਹ ਦੇਸ਼ ਲੈਵਲ ਦਾ ਮੋਰਚਾ ਵਾ। ਔਰ ਸਰਕਾਰ ਆਪਦੇ ਟਾਊਟਾਂ ਤੋਂ ਪ੍ਰਚਾਰ ਕਰਨ 'ਚ ਲੱਗੀ ਹੋਈ ਆ, ਮੋਰਚਾ ਘਟ ਰਿਹਾ। ਔਰ ਇਹਨਾਂ ਦੇ IT cell ਇੱਕ ਦੂਜੇ ਨੂੰ ਗਾਲਾਂ ਕੱਢ ਕੇ ਸਾਡੇ ਅੰਦੋਲਨ ਨੂੰ ਬਦਨਾਮ ਕਰ ਰਹੇ ਆ। ਕੋਈ ਕਹਿੰਦਾ ਇਹ ਖਾਲਿਸਤਾਨੀਆਂ ਦਾ ਅੰਦੋਲਨ, ਕੋਈ ਕਹਿੰਦਾ ਇਕੱਲਾ ਪੰਜਾਬ ਲੜੀ ਜਾਂਦਾ, ਕੋਈ ਕਹਿੰਦਾ ਇਹ ਭਾਜਪਾ ਵਾਲਿਆਂ ਦਾ ਅੰਦੋਲਨ, ਕੋਈ ਕਹਿੰਦਾ ਇਹਨਾਂ ਕਾਂਗਰਸੀਆਂ ਨੇ ਬਹਾਲਿਆ, ਕੋਈ ਕਹਿੰਦਾ ਇਹਨਾਂ ਆਮ ਆਦਮੀ ਪਾਰਟੀ ਆ। ਔਰ ਇਹ ਨਹੀਂ ਜਾਣਦੇ ਹੈਗੇ ਵੀ ਆਮ ਆਦਮੀ ਪਾਰਟੀ, ਜਿਵੇਂ ਭਗਵੰਤ ਮਾਨ ਜੁਆਇੰਟ ਆਪਰੇਸ਼ਨ ਕਰਾ ਰਹੇ ਆ ਭਾਜਪਾ ਨਾਲ ਰਲ ਕੇ, ਅੱਜ ਉਹ ਨੰਗਾ ਹੋ ਗਿਆ ਹੋਊਗਾ। ਤੋ ਇਸ ਕਰਕੇ ਲੋਕਾਂ ਨੂੰ ਕਹਿੰਦੇ ਆ ਵੀ ਜਿੰਨੀ ਦੇਰ ਤੱਕ ਇਹਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਐਮਐਸਪੀ ਗਰੰਟੀ, ਲੀਗਲ ਗਰੰਟੀ ਕਾਨੂੰਨ ਔਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਔਰ C2 50% ਅਨੁਸਾਰ ਫਸਲਾਂ ਦੇ ਭਾਅ ਔਰ ਪੂਰੀ ਮੰਗ ਪੱਤਰ ਸਾਡਾ ਜਿਹੜਾ ਹੈਗਾ, ਔਰ ਜਿਹੜੇ ਵਿਰੋਧੀ ਧਿਰ ਦੇ ਮੁੱਖ ਨੇਤਾ ਕਹਿ ਰਹੇ ਨੇ ਵੀ ਐਮਐਸਪੀ ਦੇਵਾਂਗੇ, ਐਮਐਸਪੀ ਨਹੀਂ, ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਹੈਗੀ ਆ। ਔਰ ਜਿੰਨੇ ਵੀ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਦਾ ਵੀ ਦਾਮਨ ਪਾਕ ਸਾਫ਼ ਨਹੀਂ ਹੈਗਾ, ਉਹ ਵੀ ਅਜਿਹੇ ਹੀ ਰਹੇ ਨੇ ਜਦੋਂ ਉਹ ਸੱਤਾ ਵਿੱਚ ਰਹੇ ਨੇ। ਧੰਨਵਾਦ।